ਤੁਸੀਂ ਤੁਸੀਂ ਇਲਾਹਾਬਾਦ ਦਾ ਨਾਂ ਪ੍ਰਯਾਗਰਾਜ ਕਰਤਾ, ਲੋਕਾਂ ਦੀ ਜ਼ਿੰਦਗੀ ਸੁਧਰ ਗਈ। ਤੁਸੀਂ ਸਰਾਏ ਕਾਲੇ ਖਾਂ ਇੱਕ ਸਟੇਸ਼ਨ ਸੀ, ਉਹ ਉਹਦਾ ਨਾਂ ਦੀਨ ਦਿਆਲ ਉਪਾਧਿਆਇ ਕਰਤਾ, ਉੱਥੇ ਸਫਾਈ ਹੋ ਗਈ ਜੀ। ਫਿਰ ਇਹ ਤਾਂ ਸ਼ੁਕਰ ਕਰੋ ਹਜੇ ਮੁਲਕ ਦਾ ਨਾਂ ਨਹੀਂ ਬਦਲਿਆ, ਹੈ ਨਾ। ਨਾਂ ਬਦਲਣਾ ਕੀ ਹੋ ਜਾਊਗਾ? ਨਾ ਜਿਹੜੇ ਜਿਹੜੇ ਦਿਹਾੜੀਦਾਰ ਨੇ ਉਹਨਾਂ ਨਾਲ ਗੱਲ ਕਰਿਓ ਲਾਲੀ, ਤੁਸੀਂ ਜਾ ਕੇ ਦਿਹਾੜੀਦਾਰਾਂ ਨੂੰ ਨਾਂ ਤੋਂ ਕੀ ਲੈਣਾ ਜੀ? ਉਹ ਕਹਿੰਦੇ ਸਾਨੂੰ ਕੰਮ ਮਿਲ ਜੂਗਾ, ਸਾਡੇ ਚੁੱਲ੍ਹੇ 'ਚ ਰੋਟੀ ਪੱਕ ਜੂਗੀ, ਸਾਡੀ ਦਿਹਾੜੀ ਵੱਧ ਜੂਗੀ। ਆ ਇਹੀ ਉਹ ਕਾਂਗਰਸ ਵਾਲਿਆਂ ਨੂੰ ਪਤਾ ਹੀ ਨਹੀਂ ਲੱਗ ਰਿਹਾ, ਉਹ ਨਾਂ 'ਚ ਹੀ ਉਲਝੇ ਪਏ ਨੇ। ਜਿਹੜਾ ਅੰਦਰ ਕਰਕੇ ਕੰਮ ਇਹ, ਉਹਦਾ ਵਿਰੋਧ ਕਰੋ। ਜਿਹੜੀ ਸਕੀਮ ਜਿਹੜੀ ਹੈ ਉਹਦੇ ਚੋਂ ਸਾਰੇ ਕੰਮ ਬੰਦ ਕਰਤੇ ਤੇ ਸੈਂਟਰ ਸਰਕਾਰ ਨੇ ਆਪਦੇ ਤੋਂ ਹੱਥ ਖਿੱਚ ਕੇ ਸਟੇਟਾਂ ਤੇ ਭਾਰ ਪਾਤਾ ਤੇ ਸਟੇਟਾਂ ਦਾ ਪੈਸਾ ਰੋਕ ਲਿਆ।
ਜਿਹੜਾ ਉਹਦੇ ਖਿਲਾਫ ਵੀ ਆਪਾਂ ਮਤਾ ਲਿਆ ਰਹੇ ਹਾਂ।
ਅਸੀਂ ਤਾਂ ਜੀ ਜੋ ਪੰਜਾਬ ਦੇ ਹੱਕ 'ਚ ਨਹੀਂ ਹੋਊਗਾ ਕੇਂਦਰ ਦਾ ਕੋਈ ਵੀ ਫੈਸਲਾ, ਅਸੀਂ ਹਰੇਕ ਫੈਸਲੇ ਦਾ ਵਿਰੋਧ ਕਰਾਂਗੇ। ਹਾਂਜੀ, ਉਹ ਜਿਹੜਾ ਮੈਂ ਹਰ ਘਰ ਦਾ ਦਸ ਲੱਖ ਰੁਪਏ ਦਾ ਜਿਹੜਾ ਯੋਜਨਾ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਸ਼ੁਰੂ ਹੋ ਜਾਊਗੀ ਤੇ ਉਹ ਉਹ ਜਿਹੜਾ ਦਸ ਲੱਖ ਰੁਪਏ ਦਾ ਇਲਾਜ ਜਿਹੜਾ ਉਹ ਫ੍ਰੀ ਹੋਣ ਲੱਗ ਜਾਊਗਾ ਤੇ ਆਉਣ ਵਾਲੇ ਦਿਨਾਂ 'ਚ ਹੋਰ ਬਹੁਤ ਸਾਰੀਆਂ ਸਕੀਮਾਂ ਲੋਕ ਪੱਖੀ ਜਿਹੜੀਆਂ ਨੇ ਉਹ ਆਉਣਗੀਆਂ ਤੇ ਬਜਟ ਸੈਸ਼ਨ ਦੇ ਵਿੱਚ ਵੀ ਬਹੁਤ ਸਾਰੀਆਂ ਲੋਕਾਂ ਲਈ ਸਹੂਲਤਾਂ ਵਾਲਾ ਬਜਟ ਜਿਹੜਾ ਉਹ।
CM ਸਾਹਿਬ, ਏ ਆਈ ਦੇ ਰਾਹੀਂ ਲਗਾਤਾਰ ਵੀਡੀਓ ਦੇ ਰਾਹੀਂ ਆਮ ਆਦਮੀ ਪਾਰਟੀ ਤੇ ਹਮਲਾ ਕੀਤਾ ਜਾ ਰਿਹਾ। ਅਕਾਲੀ ਦਲ ਵੱਲੋਂ ਇੱਕ ਹੋਰ ਵੀਡੀਓ ਜਾਰੀ ਕੀਤੀ ਗਈ ਜਿਸ 'ਚ ਟਰਾਲੀ ਤੇ ਵੋਟ ਚੋਰੀ ਕੀਤੀ ਦਿਖਾਈ ਜਾ ਰਹੀ ਤੇ ਸਿੱਧੀ ਸੀਐਮ ਹਾਊਸ ਦੇ ਵਿੱਚ ਦਿਖਾਈ ਜਾ ਰਹੀ, ਬਕਾਇਦਾ ਉਹਦੇ ਤੇ ਲਿਖਿਆ ਵੀ ਗਿਆ ਹੈ। ਅਕਾਲੀ ਦਲ ਵੱਲੋਂ ਲਗਾਤਾਰ ਇਦਾਂ ਦੀ ਵੀਡੀਓ ਬਣਾਈਆਂ ਜਾ ਰਹੀਆਂ ਨੇ, ਕਦੇ ਡਾਇਨਾਸੌਰ ਦੀ ਵੀਡੀਓ ਆ ਰਹੀ ਹੈ।
ਅਕਾਲੀ ਦਲ ਇੱਕ ਵੀਡੀਓ ਕੰਪਨੀ ਬਣ ਕੇ ਰਹਿ ਗਈ ਹੁਣ। ਉਹ ਤੁਸੀਂ ਵੀ ਬਣਵਾਉਣੀਆਂ ਨੇ ਕੋਈ ਵੀਡੀਓ ਵੀਡੀਓ ਤੁਸੀਂ ਬਣਵਾ ਲਿਆ ਕਰੋ, ਬੜਾ ਵਧੀਆ ਉਹਨਾਂ ਦਾ ਐਡੀਟਿੰਗ ਦੇ ਟੇਬਲ ਟੂਬਲ ਲਾ ਲਏ ਉਹਨਾਂ ਨੇ ਤੇ ਉਹਨਾਂ ਕੋਲੇ ਸਿਸਟਮ ਵਧੀਆ ਹੈ, ਗਾਲਾਂ ਗੂਲਾਂ ਕਢਾਉਣ ਵਾਲੇ ਵੀ ਉਹਨਾਂ ਕੋਲ ਚੰਗੇ ਨੇ, ਠੀਕ ਹੈ ਨਾ। ਸੋ ਅਕਾਲੀ ਦਲ ਜਿਹੜੀ ਹੈ ਉਹ ਏ ਆਈ ਬਣ ਗਈ, ਠੀਕ ਹੈ। ਅਕਾਲੀ ਜਿਹੜਾ ਹੈ ਉਹ ਜਿਹੜਾ ਏ ਹੈ ਉਹ ਏ ਆਈ ਦੇ ਨਾਲ ਸੰਬੰਧਿਤ ਹੋ ਗਿਆ। ਡਾਇਨਾਸੌਰ ਜੇ ਬੁਲਾਈ ਜਾਂਦੇ ਆ, ਹਨਾ। ਜਿਹੜੇ ਮੁੱਦੇ ਸੀ ਜਿਹਨਾਂ ਕੰਮਾਂ ਵਾਸਤੇ ਅਕਾਲੀ ਦਲ ਬਣਿਆ ਸੀ ਉਹ ਤਾਂ ਭੁੱਲ ਗਏ ਸਾਰੇ, ਠੀਕ ਹੈ ਨਾ। ਤੇ ਆਮ ਆਦਮੀ ਪਾਰਟੀ ਹੈ ਜਿਹੜੀ ਨੌਕਰੀਆਂ ਦੇ ਰਹੀ ਹੈ, ਜਿਹੜੀ ਐਡਵਾਂਸ ਟੈਕਨੋਲੋਜੀ ਦੀਆਂ ਗੱਲਾਂ ਕਰ ਰਹੀ ਹੈ। ਤੇ ਸਾਡੇ ਕੇਰਲਾ ਦੇ ਵਿੱਚ ਵੀ ਹੁਣ ਸਾਡੇ ਤਿੰਨ ਲੇਡੀਜ਼ ਸਾਡੀਆਂ ਲੋਕਲ ਇਲੈਕਸ਼ਨਾਂ ਜਿੱਤੀਆਂ ਨੇ। ਸਾਡੀ ਪਾਰਟੀ ਤਾਂ ਵੱਧ ਰਹੀ ਹੈ। ਇਹ ਆ ਕਿਤੋਂ ਦੋ ਜਿੱਤ ਕੇ, ਕਿਤੋਂ ਪੰਜ ਜਿੱਤ ਕੇ ਕਹਿੰਦੇ ਨੇ ਆ ਗਏ ਆ ਗਏ ਆ ਗਏ। ਤੇ ਸੁਖਬੀਰ ਬਾਦਲ ਨੂੰ ਹੁਣ ਪਤਾ ਲੱਗ ਗਿਆ, ਜੇ ਉਹ ਵੋਟਾਂ ਦੇ ਪਹਿਲੇ ਤਾਂ ਕੋਈ ਇਲਾਕਾ ਜਿੱਤੇ ਨਹੀਂ ਹੈਗੇ ਖਾਸ ਵੀ, ਮਤਲਬ ਇੱਕ ਪੂਰਾ ਇਲਾਕਾ ਜਿੱਤ ਗਏ ਹੁਣ ਵਿਧਾਨ ਸਭਾ ਦਾ, ਫਿਰ ਵੀ ਆਪਾਂ ਇਕੱਠੇ ਕਰ ਲੈਂਦੇ, ਚਲੋ ਇੱਧਰੋਂ ਇੱਧਰੋਂ ਐਂ ਕਰਕੇ ਇਹਨਾਂ ਦੀਆਂ ਸਾਢੇ ਚਾਰ ਸੀਟਾਂ ਬਣਦੀਆਂ ਨੇ, ਇਹ ਉਹੀ ਉੱਥੇ ਹੀ ਖੜੇ ਨੇ, ਢਾਈ ਸਾਢੇ ਚਾਰ ਪੌਣੇ ਤਿੰਨ ਇਹ ਉੱਥੇ ਖੜੇ ਨੇ। ਤੇ ਮੈਂ ਤਾਂ ਕਹਿੰਦਾ ਜੀ ਇਹ ਏ ਆਈ ਊ ਤੇ ਲੱਗੇ ਰਹਿਣ, ਵੀਡੀਓ ਵੀਡੀਓ ਬਣਾਉਂਦੇ ਰਹਿਣ, ਆਪਦਾ ਕੰਮ ਤੇ ਲੱਗੇ ਰਹਿਣ ਜਿਹੜਾ ਕੰਮ ਵਾਸਤੇ ਇਹਨਾਂ ਨੇ ਕੋਈ ਉੱਥੇ ਟਰੋਲ ਆਰਮੀ ਉਰਮੀ ਰੱਖੀ ਹੋਈ ਹੈ ਕਿਤੇ ਅੱਠ ਨੌ ਸੌ ਬੰਦੇ ਨੂੰ ਕੰਮ ਦੇ ਰੱਖਿਆ। ਚਲੋ ਸ਼ੁਕਰ ਹੈ ਸਾਥੋਂ ਡਰਦਿਆਂ ਨੇ ਕੰਮ ਤਾਂ ਦੇ ਰੱਖਿਆ। ਉਹ ਕਿਸੇ ਮੈਨੂੰ ਕਿਸੇ ਨੇ ਭੇਜਿਆ, ਸੁਖਬੀਰ ਬਾਦਲ ਕਿਸੇ ਬਜ਼ੁਰਗ ਦੇ ਪੈਰੀਂ ਹੱਥ ਲਾਉਂਦਾ ਸੀ, ਉਹ ਆ ਵੋਟਾਂ ਵੇਲੇ ਉਹ ਬਜ਼ੁਰਗ ਕਹਿੰਦਾ ਜਿਉਂਦਾ ਰਿਹਾ ਭਗਵੰਤ ਮਾਨ। ਉਹ ਕਹਿੰਦਾ ਵੀ ਮੈਂ ਸੁਖਬੀਰ ਬਾਦਲ ਹਾਂ ਜੀ, ਤੁਸੀਂ ਮੈਨੂੰ ਪਛਾਣਿਆ ਨਹੀਂ। ਉਹ ਕਹਿੰਦਾ ਤੈਨੂੰ ਤਾਂ ਜਾਣਦਾ ਸੁਖਬੀਰ ਬਾਦਲ ਹੈ, ਪੈਰੀਂ ਹੱਥ ਤਾਂ ਭਗਵੰਤ ਮਾਨ ਕਰਕੇ ਲਾਉਂਦੇ, ਪਹਿਲਾਂ ਤਾਂ ਕਦੇ ਆਉਂਦੇ ਵੀ ਨਹੀਂ ਸੀ ਬਲਾਕ ਸੰਮਤੀ 'ਚ। ਇਹ ਚੱਲਣ।
ਮਾਨਸਾ ਵਿੱਚ।